ਸਭ ਥਾਈ ਹੋਏ ਸਹਾਏ ਦਸਵੇਂ ਪਾਤਸ਼ਾਹ ਸਾਹਿਬ ਸਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉਹ ਮਹਾਰਾਜ ਪੰਥ ਕੇ ਵਾਲੀ ਸ਼ਮਸ਼ੇਰੇ ਪਿਤਾ ਤਹਮ ਰੱਖਿਆ ਕੋ ਸਭ ਥਾਈ ਹੋਏ ਸਹਾਏ ਦਸਾਂ ਪਾਤਸ਼ਾਹਾਂ ਦੀ ਜੋਤ ਹਾਜ਼ਰਾ ਹਜ਼ੂਰ ਸਾਰਾ ਜ਼ਹੂਰ ਕਲਯੁਗ ਕੀ ਓੜ ਨਾਮ ਗੁਰਬਾਣੀ ਕੇ ਬੋਏ ਸਪਰਤਕ ਸਤਿਗੁਰੂ ਤਨਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਵਿੱਤਰ ਪਾਠ ਦਰਸ਼ਨ ਦੀਦਾਰ ਦਾ ਅਤਿ ਅੰਦਰ ਕੇ ਖਾਲਸਾ ਜੀ ਸਾਹਿਬ ਗੁਰਨਾ ਜੀ ਗੁਰੂ ਸਾਹਿਬਾਂ ਜੀ ਦੇ ਸਾਗੇ ਨਵਾਜੇ ਪੰਜ ਪਿਆਰੇ ਚਾਰ ਸਾਈਂ ਜੀ ਦੇ 40 ਫੁੱਟ ਤੇ ਹੱਥੀਆਂ ਜੱਮੀਆਂ ਤੱਮੀਆਂ ਜਿੱਤਰਾ ਗੁਪਤਾ ਨੇ ਸਿੰਘਾਂ ਭਜੰਗ ਸਿੰਘਾਂ ਸਰਬੱਤ ਗੁਰੂ ਖਾਲਸਾ ਜੀ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੁਲਣਾ ਜੀ ਜੈਕਾਰੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੇ ਦੀਸ਼ੀਸ ਦਿੱਤੇ ਬੰਦ ਬੰਦ ਕਟਵਾਏ ਘੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜੇ ਤਨ ਆਰਿਆ ਨਾਲ ਚਰਵਾਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਸਿੱਖੀ ਸ਼ਰਕ ਕੇਸਾ ਸਵਾਸਾਂ ਸੰਗ ਨਿਭਾਈ ਤੇਰਾ ਭਾਰਾ ਮਿੱਠਾ ਕਰਕੇ ਮੰਨਿਆ ਤੇ ਨਾ ਸ਼ਹੀਦ ਸਿੰਘਾਂ ਸਿੰਘਣੀਆਂ ਪਚੰਗੀਆਂ ਦੀ ਪਵਿੱਤਰ ਕਮਾਈ ਦਾ ਧਿਆਨ धर ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਵਾਹਿਗੁਰੂ ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇ ਤੇਗ ਤੇਗ ਫਤਿਹ ਮਿਰਦ ਕੀ ਪੈ ਪੰਚ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ ਵਾਹਿਗੁਰੂ ਪੰਜਾਂ ਤਖਤਾਂ ਸਰਬੱਤ ਗੁਰੂ ਦਵਾਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ धर ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਵਾਹਿਗੁਰੂ ਸਿੰਘਾਂ ਪਿਆਰਿਆਂ ਨੂੰ ਬਖਸ਼ਿਸ਼ ਕਰੋ ਗੁਰਸਿੱਖੀ ਦਾਣ ਕੇਸ ਦਾਣ ਰਹਿਤ ਦਾਣ ਵਿਵੇਕ ਦਾਣ ਪ੍ਰੋਸਾ ਦਾਣ ਵਿਸਾਹ ਦਾਣ ਦਾਣਾ ਸਰਦਾਨ ਨਾਮ ਦਾਣ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਪਵਿੱਤਰ ਦਰਸ਼ਨ ਦਿਦਾਰ ਚੌਕੀਆਂ ਛੱਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾਜਕਾਰ ਖਾਲਸਾ ਜੀ ਸਾਹਿਬ ਬੁਰਣਾ ਜੀ ਨਨਕਾਣਾ ਸਾਹਿਬ ਜੀ ਤੋਂ ਲੈ ਕੇ ਅਭਚਲ ਨਗਰ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਤੱਕ ਸਮੂਹ ਗੁਰੂ ਦਵਾਰਿਆਂ ਤੀਰਥਾਂ ਧਾਮਾਂ ਨਿਸ਼ਾਨਾਂ ਤਉਸਿਆਂ ਬੁੰਗੇ ਜੁੜ ਮੇਲਿਆਂ ਸਰਬੱਤ ਗੁਰੂਦਵਾਰਿਆਂ ਦੀ ਪਵਿੱਤਰ ਕਮਾਈ ਦਾ ਧੰਨ ਕਰਕੇ ਕਾਲ ਸਾਹਿਬ ਜੀ ਸਾਹਿਬ ਵਰਣਾ ਜੀ ਇਹ ਦਰੰਕਾਰ ਕਾਲਪੁਰ ਚੰਤਰਜਾਮੀ ਗੁਰੂ ਗਰੀਬਨਵਾਜ਼ ਕਨਜੀਰ ਪਾਤਸ਼ਾਹ ਤਨਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜੋ ਮਹਾਰਾਜ ਤਨਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੋ ਕੀਕਰ ਫੋਰ ਦਲੀਸ ਸਿਰ ਪ੍ਰਪੁਰ ਕੀ ਆਪਿਆਨ ਤੇਗ ਬਹਾਦਰ ਸੀ ਕਰਿਆ ਕਰੀ ਨ ਕਿਨਹੁ ਆਂ ਤੇਗ ਬਹਾਦਰ ਕੇ ਚਲਕ ਭਾਇਆ ਜਗਤ ਕੋ ਸਰੋਗ ਹੈ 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 ਸਭ ਜਗ ਭਯੋ ਜੈ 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 ਸਰਬੋਤਮ ਸਤਿਗੁਰ ਜੀਓ ਤਨ ਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਿੰਨਾ ਵੀ 350 ਸਾਲਾਂ ਸ਼ਹੀਦੀ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਰਾਜਿਓ ਸ਼ਹੀਦੀ ਸਤਿਅ ਦੀ ਨੂੰ ਮੁੱਖ ਰੱਖਦਿਆਂ ਹੋਇਆਂ ਆਗੂ ਦੇਦਰ ਕਰਦੇ ਪ੍ਰੀਤਵਾਨ ਸਰਦਾਰ ਭਗਵੰਦ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਮਹਾਰਾਜਿਓ ਸਮੁੱਚੀ ਪਾਰਟੀ ਵੱਲੋਂ ਮਹਾਰਾਜਿਓ ਆਪ ਜੀ ਦੇ ਪਾਵਨ ਪੁੱਤਰ ਸਤਾਰਾ ਲਧਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਵਿਖੇ ਮਹਾਰਾਜਿਓ ਵਰਾਸਤੇ ਖਾਲਸਾ ਵਿਖੇ ਮਹਾਰਾਜਿਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਨਾਂ ਦੀ ਜੀਵਨ ਤੇ ਮਹਾਰਾਜਿਓ ਪ੍ਰਦਰਸ਼ਨੀ ਦਾ ਗਠ ਨਹੀਂ ਕੀਤਾ ਜਾ ਰਿਹਾ ਹੈ ਮਹਾਰਾਜਿਓ ਆਗਿਆ ਬਖਸ਼ਿਸ਼ ਕਰੋ ਸਰਦਾਰ ਭਗਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਉਹਨਾਂ ਨੂੰ ਪੰਜਾਬ ਰਾਜ ਦੀਆਂ ਸੇਵਾਵਾਂ ਕਰਦੇ ਬਾਲਾ ਤੇ ਉਦੋਂ ਬਖਸ਼ਿਸ਼ ਕਰਨੇ ਮਹਾਰਾਜਿਓ ਸਮੁੱਚੇ ਪਰਿਵਾਰ ਨੂੰ ਆਪ ਜੀ ਦੇ ਦਰੋਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰਨੀਆਂ ਫਲਸੇ ਪੰਥ ਦੀਆਂ ਸੇਵਾਵਾਂ ਕਰਨ ਦੇ ਬਾਲਾ ਤੇ ਉਦੋਂ ਬਖਸ਼ਿਸ਼ ਕਰਾਉਣੇ ਮਹਾਰਾਜਿਓ ਸਮੁੱਚੇ ਪਰਿਵਾਰ ਨੂੰ ਆਪ ਜੀ ਦੇ ਦਰੋਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰਨੀਆਂ ਚਲਦੀ ਕਲਾ ਵਰਦੋਣੀ ਅੰਗ ਸਦ ਹੋ ਕੇ ਸਾਚਾ ਕਰਨੀ ਮਹਾਰਾਜਿਓ ਮਹਾਰਾਜਿਓ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਉਹਨਾਂ ਨੂੰ ਖਾਲਸੇ ਪੰਥ ਦੀਆਂ ਸੇਵਾਵਾਂ ਕਰਨ ਦੇ ਬਲ ਤੇ ਉਦੋਂ ਬਖਸ਼ਿਸ਼ ਕਰਾਉਣੇ ਮਹਾਰਾਜਿਓ ਪੰਜਾਬ ਰਾਜ ਦੀਆਂ ਸੇਵਾਵਾਂ ਕਰਨ ਦੇ ਬਲ ਤੇ ਉਦੋਂ ਬਖਸ਼ਿਸ਼ ਕਰਾਉਣੇ ਮਹਾਰਾਜਿਓ ਇਸ ਟਾਈਮ ਕਰਤਾਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੇ ਜੀਵਨ ਤੇ ਪ੍ਰਦਰਸ਼ਨੀ ਦੀ ਉਦਘਾਟਨ ਦੀ ਆਗਿਆ ਬਖਸ਼ਿਸ਼ ਕਰੋ ਮਹਾਰਾਜਿਓ ਸੁਖ ਹੋਵੇ ਆਪ ਜੀ ਦਾ ਪਵਨ ਪਵਿੱਤਰ ਨਾਮ ਜਪਿਆ ਨਾਨਕ ਨਾਮ ਸਤਿ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਇ ਪੁਟੀ ਦਾ ਖਲਸਾ ਵਾਇ ਪੁਟੀ ਕੀ ਫਤੇ ਗੱਜ ਗੱਜ ਕਰ ਆ ਗਿਆ ਵੇ ਤੁੰਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਰ ਨੂੰ ਪਾਵੇ ਗੁਰਮਰੀਆ ਕਾਲੀ ਕਾਲ ਦੇ ਸੇਕ ਫਤੇ ਵਾਇ ਪੁਟੀ ਦਾ ਖਲਸਾ ਵਾਇ ਪੁਟੀ ਕੀ

ਤੁਹਾਡਾ 1ਪ੍ਰੈਲ 1619 ਆਪਣੀ ਸੰਨਕੁਸ਼ਤਰਤਾ ਖੇਡ ਨਹੀਂ ਸਕੀ ਤੇ ਬਾਦਰ ਜੀ ਦਾ ਨਾਮ ਸਭਾ ਦਾ ਨਾਮ ਦੇਖੋ ਇਹ ਨਾਮ ਰੱਖਿਆ ਗਿਆ ਪਿਆ ਬਚਪਨ ਸੇ ਇੱਕ ਬਾਦ ਜੀ ਦੇ ਬਾਬਾ ਕੋਲ ਜੀ ਧਰਮ ਦਾ ਗਿਆਨ ਨੂੰ ਮੈਂ ਹਾਸਲ ਕੀਤਾ ਤੇ ਬਾਅਦ ਵਿੱਚ ਧਰਮ ਦੇ ਲਈ ਹੀ ਸੀ ਇਸ ਕੋ ਬਚਪਨ ਦੇ ਵਿੱਚ ਹੀ ਤੀਰ ਅੰਦਾਜ਼ੀ ਘੋੜ ਸਵਾਰੀ ਦੇ ਵਿੱਚ ਨਿਪੁੰਨਤਾ ਹਾਸਲ ਕੀਤੀ ਕਿਉਂਕਿ ਪਿਤਾ ਜੀ ਆਪ ਮੇਰੀ ਕੀ ਦੀ ਮਾਰਗ ਸਨ ਸ਼ੇਪਾ ਸਾਹਿਬ ਦੇ ਘਰ ਜਨਮੇ ਜਦੋਂ ਮੀਰੀ ਪੀਰੀ ਦਾ ਸੰਕਲਪ ਹੋਣਾ ਆਪਣੇ ਪੁੱਤਰ ਸ਼ੇਖ ਮੁਹੰਮਦ ਤੈਬਾਦੀ ਹਸੇ ਕਤਾਰਕੂਰ ਦੀ ਜੰਗ ਦੇ ਦੌਰਾਨ ਮੀਰੀ ਤੇ ਪੀਰੀ ਦੇ ਨਾਮ ਦੇ ਨਾਲ ਲੱਗੂ ਦੇਖਿਆ ਨਹੀਂ ਜੋੜ ਦਾ ਵਾਰੀ ਤੇ ਉਹਨਾਂ ਤੋਂ ਨਾਮ ਤਨ ਹੈ ਤੋਂ ਤਨ ਤੇ ਇੱਕ ਵਾਧਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨਾਮ ਬਦਲੀ ਲਾਣਾ ਉਸ ਵੇਲੇ ਉਹਨਾਂ ਨੇ ਵਿਆਹ ਦਾ ਤੈਕ ਸਹਾਰਾ ਜੀ ਦੇ ਤੇ ਇੱਕ ਵਾਧਾ ਕੀਤਾ ਉਹ ਵਾਧਾ ਕੋਤਰੀ ਦੇ ਨਾਲ ਬਣ ਗਈ ਉਸਨੂੰ ਆ ਕੇ ਅੱਗੇ ਅਲੀ ਆਤਮਿਕ ਜੀਰ ਵਿਆਹ ਤੋਂ ਬਾਅਦ ਬਾਬਾ ਬਕਾਲਾ ਜੀ ਮੈਨੂੰ ਸਿਖਟ ਹੋਏ ਜੀ ਗੁਰੂ ਜੀ ਉਸ ਤੋਂ ਬਾਅਦ 20 ਸਾਲ ਉੱਥੇ ਨੰਬਰ ਸਮਾਂ ਬਕੀਤ ਕੀਤਾ ਇਹ ਘੋੜਾ ਸਾਹਿਬ ਜੀ ਬਾਬਾ ਬਕਾਲਾ ਜੀ ਨੇ ਜਿਹੜੇ ਜਲੀ ਸਾਲ ਉਹਨਾਂ ਨੇ ਆਪਣਾ ਜੀਵਨ 26 ਸਾਲ ਨਾਲ ਕਰਦੇ ਪਏ ਰਹੇ 26 ਸਾਲ ਉਸ ਤੋਂ ਬਾਅਦ ਇਹ ਘੋੜਾ ਸਾਹਿਬ ਜੀ ਬਾਬਾ ਬਕਾਲਾ ਅਖੰਡ ਜੀ ਨੇ ਜਦੋਂ ਗੋਗੰਕਾਰ ਜੀ ਨਵੇਂ ਗੁਰੂ ਬਾਬਾ ਬਕਾਲਾ ਜੀ ਉਸ ਤੋਂ ਬਾਅਦ ਅਖੰਡ ਗੁਰੂ ਦਾ ਰੂਪ ਹੀ ਲੈ ਕੇ ਆਜੋਦੀ ਇਸ ਰਹਾ ਪਗੁਰਾਈ ਦਾ ਫਤਗਾ ਜਦੋਂ ਮੱਖਣਸ਼ਾਹ ਬਾਨੇ ਜੀ ਦਾ ਜਿਹੜਾ ਜਹਾਜ਼ ਸੀ ਉੱਪਰ ਲੱਗਿਆ ਤਾਂ ਉਹਨਾਂ ਨੇ ਕਿਹਾ ਜੀ ਮੈਂ ਗੁਰੂ ਜੀ ਤੁਹਾਡੇ ਕੇ ਪੁੱਤ ਹੋ ਰਿਹਾ ਤੇ ਰਾਮ ਦਾ ਮੇਰਾ ਜਹਾਜ਼ ਨੂੰ ਬਚਾਇਆ ਜਾ ਤੇ ਉਸ ਤੋਂ ਬਾਅਦ ਮੱਖਣਸ਼ਾਹ ਬਾਨੇ ਦਾ ਫਰਮਾਨ ਸੁਣ ਕੇ ਅੱਗ ਲਾ ਕੇ ਰੋਸਾ ਲੈਣੇ ਹੈ ਪਗੁਰਾਈ ਦਾ ਕਬਾਈ ਉਹਨਾਂ ਨੇ ਕਿਹਾ ਅਦਾ ਹੱਕ ਤੇ ਨਾਲ ਪ੍ਰਸਾਦ ਨਾਲ ਮੱਖਣਸ਼ਾਹ ਜੀ ਰਾਜ ਨੂੰ ਲਿਆਣਾ ਸਾਰੇ ਜਿਹੜਾ ਬੀਤੀ ਇਸ ਪੰਡਲ ਤੋਂ ਉਸ ਤੋਂ ਬਾਅਦ ਸੋ ਤਾਂ ਨਾ ਬਣਾ ਹੱਥ ਕੇ ਤਾਂ انا ਸ਼ੁਰੂ ਕਰ ਦਿੰਦਾ ਕਿ ਅਸੀਂ ਗੁਰੂਏ ਜਦੋਂ ਕੋਈ ਤੈਨੂੰ ਬਾਦ ਅੰਦੇ ਕੋਲ ਜਿਵੇਂ ਪੰਜ ਮੋਨਟਰ ਆਏ ਤਾਂ ਸਮਝੀ ਵੀ ਕੈਸੀ ਨੇ ਤੁਸੀਂ ਤਾਂ ਪੰਜ ਮੋਨਟਰ ਦਾ ਬਾਦ ਅੰਦੇ ਸੀ ਤਾਂ ਇਸੇ ਪਰ ਗੁਰੂ ਜੀ ਬਾਰੇ ਕਿ ਗੁਰੂ ਗਾਦੋਰੇ ਚੁੱਕ ਚੁੱਕੇ ਦੇ ਉੱਤੇ ਮੱਖਣ ਛਾਲ ਬਣਾਣਾ ਸੀ ਥੋੜਾ ਬਣਾ ਸ਼ੁਰੂ ਕਰ ਦਿੱਤਾ ਗੁਰੂ ਲਾਦੋਰੇ ਸ਼ੁਰੂ ਲਾਦੋਰੇ ਉਸ ਤੋਂ ਬਾਅਦ ਗੁਰੂ ਜੀ ਘਰਣ ਕਰਕੇ ਸੰਤ ਸੂਰਮਣ ਧਰਮ ਦੇ ਵਿਸਵਾਲੇ ਬਣੇ ਤੇ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਲੋੜ ਸੀ ਉਹਨਾਂ ਦੀ ਪ੍ਰਕਾਸ਼ गुरु तेग बहादुर जी ग प्रकाश होने धर्म का प्रचार वास्तव में पहली बार गुरु तेग बहादुर जी दरिमंद्र साहब जी छंपो यारी छंपो देखिए गुजरे तो गुरु जी ने कह दिया कि बैठ के बैठ तो दे तो के अलग जब ਪੁਜਾਰੀ ਦੇ ਘਰ ਵਾਲੀ ਸੀ ਤੇ ਤੁਹਾਨੂੰ ਪਤਾ ਲੱਗੇ ਕਿ ਪੁਜਾਰੀ ਨੇ ਇੱਕ ਦਿਨ ਕਾਵਲਾ ਦੀ ਮਾਈ ਹਰੂਨ ਐ ਗੁਰੂ ਸਾਹਿਬ ਦੇ ਕੋਲ ਆ ਕੇ ਮਾਫੀ ਕੋਲ ਜੋ ਕੀਤਾ ਨਹੀਂ ਉਸ ਤੋਂ ਬਾਅਦ ਗੁਰੂ ਜੀ ਨੇ ਆਪਣੇ ਘਰ ਉੱਥੇ ਵਿੱਚ ਲੈ ਕੇ ਗਏ ਕੋਠੇ ਦੀ ਨਿਵਾਸ ਕੀਤਾ ਜੀ ਤੇ ਉਸ ਤੋਂ ਬਾਅਦ ਗੁਰੂ ਜੀ ਉੱਥੇ ਬੋਤਵਾਰੀ ਰਹੇ ਉਸ ਤੋਂ ਬਾਅਦ ਰੇਡੀ ਨੋ ਜਣਾ ਵੀ ਉਹ ਵਰਦਾਨਤਾ ਮਾਈਆਂ ਰੱਬ ਦਾ ਹੈ ਕਿ ਜੀ ਹੱਸਲੇ ਬੱਸ ਰਹੋ ਮਕੋੜਾ ਦੇਖ ਕੇ ਚੱਤੇ ਨਾਮ ਕੀ ਜਣਾ ਲੇ ਕੇ ਉਹ ਸਾਕੇ

ਜਦੋਂ ਅਸਾਂ ਦੀ ਯਾਤਰਾ ਅਸਾਂ ਦੀ ਯਾਤਰਾ ਦੇ ਦੂਜੇ ਚਾਉਟ ਸਾਮ ਜਿਹੜਾ ਰਾਜਾ ਸੀ ਰਾਜਾ ਰਾਖਸ਼ ਨੂੰ ਕਿਹਾ ਉਹ ਚਾਉਣਾ ਨਹੀਂ ਕਿ ਜੇ ਆਪਣੇ ਕੋਲ ਜਿੱਕੇ ਪਹਾੜਾਂ ਦੇ ਰਾਜੇ ਗੁਰੂ ਜੀ ਜਿਹੜਾ ਬੱਜਾ ਦਾ ਲੜਾਈ ਹੈ ਉਸ ਨੂੰ ਪਛਾਇਆ ਜਾਵੇ ਤਾਂ ਗੁਰੂ ਜੀ ਆਪ ਰਾਜਾ ਰਾਖਸ਼ ਨੂੰ ਨਾਲੇ ਤਾਂ ਉਹਨੂੰ ਜੂਤ ਲੜਾਈ ਤੋਂ ਬਾਅਦ ਉਹਨੂੰ ਚੱਟੂ ਉਦੋਂ ਜਦੋਂ ਜਦੋਂ ਸਾਂਧੀ ਯਾਤਰਾ ਕੋਲ ਵਾਪਸ ਆਏ ਪਹਿਲੀ ਵਾਰ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਮੁਲਾਕਾਤ ਹੋਈ ਕੋਈ ਇੱਕ ਗੱਲ ਕੀਤੀ ਉਹ ਇੱਕ ਤਸਵੀਰ ਕਹਿ ਰਿਹਾ ਚਾਰ ਸਾਲ ਦੇ ਉੱਪਰ ਦੇ ਜੇ ਤੁਸੀਂ ਪਹਿਲੀ ਵਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦੇਖਦੇ ਹੋ ਉਸ ਤੋਂ ਬਾਅਦ ਕਸ਼ਮੀਰ ਜਿੱਥੇ ਔਰੰਗਜ਼ੇਬ ਨੇ ਸੱਜਦਾ ਦਿੱਤਾ ਹੈ ਦੇਖੋ ਤੁਸੀਂ ਉੱਛੇ ਅਲੋਕ ਵਿੱਚ 32Y ਕਟਵੀਡਰ ਹੁੰਦਾ ਹੈ ਮਾਫੀ ਉਸ ਦਾ ਨਾਮ ਹੈ ਸੰਤ ਕਿਰਪਾ ਰਾਹੀਂ ਰਵਾਈ ਦੇ ਵਿੱਚ ਬਨਾਲਪੁਰ ਸਾਹਿਬ ਆਉਂਦਾ ਹੈ ਪੱਲੇ ਕਿਰਪਾ ਰਾਹੀਂ ਰਵਾਈ ਦੇ ਵਿੱਚ 500 ਇਹਦਾ ਕਸ਼ਮੀਰੀ ਪੜਦਾ ਉਹ ਜਿਹੜਾ ਜੀ ਕਿਹਾ ਜਿਹੜਾ ਸਾਡਾ ਧਰਮ ਨੂੰ ਬਚਾਇਆ ਗਿਆ ਜਦੋਂ ਕਸ਼ਮੀਰੀ ਪੰਡਤਾਂ ਨੇ ਫਰਿਆਦ ਕੀਤੀ ਤਾਂ ਉਸ ਟਾਈਮ ਗੁਰੂ ਜੀ ਪਰਮਾਤਮਾ ਦੇ ਨਾਮ ਉੱਤੇ ਸਿੱਖੇ ਸਨ

ਸਤਿ ਸ਼੍ਰੀ ਅਕਾਲ ਜੀ ਉਹਦਾ ਕਿਹਾ ਪਰ ਜਾ ਰਹੇ ਜਿਹੜਾ ਉਹਨੇ ਮੈਸੂਰ ਦੀ ਖਾਲਸਾ ਜੀ ਚਾਹ ਕਰ ਉਹ ਉਹਨਾਂ ਕਾਰੀਗਰਾਂ ਦੇ ਦੱਸਿਆ ਉਹਨੇ ਅਗਲੇ ਦਸ ਜਨਸ਼ਾ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ ਉਸ ਵੇਲੇ ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਧਰਮ ਬਦਲਣ ਲਈ ਕਿਹਾ ਗੁਰੂ ਜੀ ਨੇ ਕਿ ਧਰਮ ਕਪੜਾ ਨਹੀਂ ਜੋ ਹੁਕਮ ਤੇ ਬਦਲਿਆ ਜਾਵੇ ਭਾਈ ਮਤੀ ਦਾਸ ਜੀ ਨੂੰ ਮਾਰ ਦੇ ਨਾਲ ਜੀ ਦਿੱਤਾ ਗਿਆ ਭਾਈ ਜੈ ਲਾਲ ਨੂੰ ਉੱਪਰ ਦੀ ਢੇਕਾ ਦੇ ਦਿੱਤਾ ਗਿਆ ਉਸ ਤੋਂ ਬਾਅਦ ਬਾਦਸ਼ਾਹ ਦਾ ਜਿਹੜਾ ਹੱਥ ਸੀ ਉਹ ਨਹੀਂ ਟਲ ਰਿਹਾ ਤੇ ਇੱਧਰ ਬਹੀ ਸੀ ਕਹਿ ਰਹੇ ਸੀ ਅੰਤ ਕਰਨ ਲਈ ਜਾ। ਲਾਸਟ ਦੇ ਵਿੱਚ ਬੁਲਤੈ ਬਾਦਰੀ ਦਾ ਸੀ ਸੀਓ ਚਾਹਨੀ ਚੌਂਕ ਦੇਖੇ ਕਰ ਦਿੱਤਾ ਗਿਆ ਜੀ ਤੇ ਲੋਕਾਂ ਨੇ ਅੰਦਰ ਦੁੱਖ ਮਨਾਏ ਤੇ ਚਕਾਰੇ ਲੱਗਣੇ ਸ਼ੁਰੂ ਹੋ ਗਏ ਤੇ ਜਿਹੜਾ ਗੁਰੂ ਦਾ ਬਲੀਦਾਨ ਸੀ ਅਮਰ ਹੋ ਗਿਆ ਬਾਅਦ ਵਿੱਚ ਭਾਈ ਗੈਤਾ ਜੀ ਉਸ ਸੀਸ ਨੂੰ ਉੱਪਰ ਦੇ ਵਿੱਚ ਲੈ ਕੇ ਜਾਂਦੇ ਹੋਏ ਦੋਨੇ ਪਰਿਵਾਰ ਨੇ ਇੰਦੇ ਬਾਪੂ ਦੇ ਜੰਗਲਾ ਵਿੱਚ ਉਹ ਹੁੰਦੇ ਹੋਏ ਜਦੋਂ ਕੀਰਤਪੁਰ ਸਾਹਿਬ ਪਹੁੰਚੇ ਉਹ ਤਾਂ ਐਕਸੇਰ ਹੋਇਆ ਹੈ। ਫਿਰ ਲੱਖੀ ਸ਼ਾਹ ਬਨਾਰਾ ਜੀ ਜਦੋਂ ਜਿਹੜਾ ਸਿਆ ਜਿਹੜਾ ਧਾਰਮਿਕ ਉਹ ਆਪਣੇ ਘਰ ਦੇ ਵਿੱਚ ਬਰਾਛੇ ਚੇਆ ਪਰਮਾਤਮਾ। ਭਾਈ ਜੱਟ ਜੀ ਜਦੋਂ ਪਵਿੱਤਰ ਸੀਸ ਲੈ ਕੇ ਕੀਰਤਪੁਰ ਸਾਹਿਬ ਪਹੁੰਚੇ ਜੀ ਉਸ ਤੋਂ ਬਾਅਦ ਭਾਈ ਜੱਟਾ ਜੀ ਨੇ ਗੜ ਦੇ ਨਾਲ ਲਗਾਇਆ ਤੇ ਵਰਨਾ ਨਿਕ ਰੰਗ ਦੇ ਤੇ ਗੁਰ ਦੇ। ਜਿਹੜਾ ਸੀਸ ਦੀ ਉਹ ਬਾਪੂ ਸਾਹਿਬ ਦੇ ਵਿੱਚ ਰੱਖ ਲਿਆ ਕੀਰਤਪੁਰ ਸਾਹਿਬ ਤੋਂ ਦਨ ਗੁਰ ਸਾਹਿਬ ਲੈ ਕੇ ਆਇਆ। ਉਸ ਤੋਂ ਬਾਅਦ ਜਿੱਤੇ ਪਤਲੀ ਸ਼ਹਾਦਤ ਸਿੱਖਾਂ ਦੇ ਵਿੱਚ ਇੱਕ ਨਵੀਂ ਰੂਪ ਪੈਦਾ ਹੋ ਗਈ ਤੇ ਖਾਲਸੇ ਦੇ ਰੂਪ ਦੇ ਵਿੱਚ ਸਾਹਮਣੇ ਆਈ ਤੇ ਅੰਡ ਹਿੰਦ ਦੀ ਜੱਦ ਰੂਪ ਵਿੱਚ ਸਤੰਭਾਂ ਦੇ ਜਿਹਨਾਂ ਨੇ ਸਾਰੀ ਕਿਸੀ ਬਿਚਾਰ ਕਰੇ ਉਹਨਾਂ ਨੇ ਪਨਾਇਆ ਜੇਪੈਨ ਦੇ ਦੇਖੋ ਤੇ ਜਿਹੜੇ ਅਸਰ ਸਰੀਰਮਤੀ आख त